ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਟਾਈਗਰ ਜ਼ੈਡ ਸੀਰੀਜ਼, ਇਹਦੇ ਵਿੱਚ ਤਿੰਨ ਤਰ੍ਹਾਂ ਦੇ ਮਾਡਲ ਨੇ ਜੀ, 80 ਸਰੀਏ ਦਾ, 90 ਸਰੀਏ ਦਾ, 105 ਸਰੀਏ ਦਾ। ਆਜੋ ਤੁਹਾਨੂੰ ਇਹ ਮਾਡਲਾਂ ਬਾਰੇ ਜਾਣਕਾਰੀ ਦਈਏ। ਜਿਵੇਂ ਆ ਕੀ 80 ਸਰੀਏ ਦਾ ਮਾਡਲ ਆ ਜੀ, ਇਹਦੇ ਵਿੱਚ ਸਾਰਾ ਗੇਅਰ ਬਾਕਸ ਨਵਾਂ ਕਰਤਾ, ਦੋਨੇ ਸਾਈਡ ਪੁਲੀਆਂ ਕਰਤੀਆਂ, FK ਦੇ ਬੈਰਿੰਗ ਕਰਤੇ ਜੀ, ਕੱਟ ਵਾਲੇ ਬਲੇਡ ਨੇ, ਕੱਟ ਵਾਲੇ ਤਵੇ ਨੇ, 12-10 ਦੇ ਕ੍ਰਾਸ ਨੇ ਜੀ, ਹੈਵੀ ਪਟਾ ਜੀ, ਜਾਲ ਵੀ ਸਾਡੇ ਆਪਦੇ ਅੰਦਰ ਬਣਦਾ ਫੈਕਟਰੀ ਦੇ ਵਿੱਚ। ਇੰਨਾ ਵਧੀਆ ਮਾਡਲ ਬਣਾਇਆ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਕਿਉਂਕਿ ਪੁਰਾਣਾ ਗੇਅਰ ਬਾਕਸ ਲੱਗਦਾ ਸੀ ਪਹਿਲਾਂ 80 ਸਰੀਏ ਤੇ 90 ਸਰੀਏ ਦਾ, ਹੁਣ ਟੋਟਲੀ ਹੀ ਇੱਕ ਸਾਈਡ ਪੁਲੀਆਂ ਪੈਂਦੀਆਂ। 80 ਸਰੀਏ ਦੇ ਵਿੱਚ ਨਵਾਂ ਗੇਅਰ ਕਰਤਾ ਜੀ, ਦੋਨੇ ਸਾਈਡ ਪੁਲੀਆਂ ਕਰਤੀਆਂ, ਬਹੁਤ ਵਧੀਆ ਮਾਡਲ ਬਣਾਇਆ। ਆਹ 90 ਸਰੀਏ ਦਾ ਜੀ, 90 ਸਰੀਏ ਦੇ ਵਿੱਚ ਵੀ ਸੇਮ ਗੇਅਰ ਲਾਇਆ ਜੀ, ਦੋਨੇ ਸਾਈਡ ਪੁਲੀਆਂ ਨੇ ਜੀ, ਡਬਲ ਕੇਮ ਸ਼ਾਫਟ ਆ ਜੀ ਵਿਚਾਲੇ, ਠੀਕ ਆ ਜੀ, FK ਦੇ ਬੈਰਿੰਗ ਨੇ, ਡਸਟ ਕਵਰ ਲਾਏ ਹੋਏ ਨੇ। ਇਹ ਸਾਰੇ ਮਾਡਲਾਂ 'ਚ ਲੱਗ ਰਹੇ ਨੇ ਜੀ ਕਿ ਬੈਰਿੰਗਾਂ ਨੂੰ ਮਿੱਟੀ ਨਾ ਆਵੇ। ਉਹੀ ਪਟਾ ਲੱਗਿਆ ਹੋਇਆ, ਜਾਲ ਜੀ ਸਾਡੇ ਆਪਦਾ, ਤੁਹਾਨੂੰ ਦੱਸ ਕੇ ਹਟੇ ਆ, ਸਾਡੀ ਫੈਕਟਰੀ 'ਚ ਬਣਦਾ ਜੀ ਆਪਦਾ। 12-10 ਦੇ ਕ੍ਰਾਸ ਨੇ ਜੀ। ਆਹ ਆਪਣਾ 105 ਸਰੀਏ ਦਾ ਮਾਡਲ ਆ ਜੀ, ਦੇਖੋ ਉਹੀ ਗੇਅਰ ਬਾਕਸ ਆ ਜੀ, ਡਬਲ ਬੈਰਿੰਗ ਪਾਏ ਹੋਏ ਨੇ ਸਾਈਡਾਂ ਤੇ। ਇਹਦੇ ਵਿੱਚ ਰਬੜ ਦੀਆਂ ਪਿਛਲੀਆਂ ਮੇਨ ਗਰਾਰੀਆਂ ਰਬੜ ਦੀਆਂ, ਨਾਈਲੋਨ ਦੇ ਵਾਈਬ੍ਰੇਟਰ ਨੇ ਜੋ ਡਬਲ ਸ਼ਾਫਟ 'ਚ ਦਿੱਤੇ ਹੋਏ ਨੇ। ਇਹ 105 ਸਰੀਏ 'ਚ ਤਿੰਨ ਮਾਡਲ ਬਣਦੇ ਨੇ ਜੀ। ਦੇਖੋ, ਇੱਕ ਤਾਂ 26 ਇੰਚੀ ਤੇ ਚੱਲਦਾ, ਜਿਹਦੇ ਵਿੱਚ ਕੱਟ ਵਾਲਾ ਬਲੇਡ ਦਿੱਤਾ ਹੋਇਆ, ਜਿਵੇਂ ਕਿ 90 ਸਰੀਏ ਦੇ ਵਿੱਚ ਆ, ਜਿਵੇਂ ਆਹ ਕੱਟ ਵਾਲਾ ਬਲੇਡ ਲੱਗਿਆ ਹੋਇਆ ਨਾ ਜੀ, ਤੇ ਐਵੇਂ ਇਹਦੇ ਵਿੱਚ 26 ਇੰਚੀ 'ਚ ਲੱਗਦਾ ਜੀ, ਤੇ 30 ਇੰਚੀ ਦੇ ਵਿੱਚ ਐਵੇਂ ਬਲੇਡ ਲੱਗਦਾ ਜੀ ਸਿੱਧਾ। ਤੇ ਇੱਕ ਬਣਦਾ ਜੀ 30 ਇੰਚੀ ਤੇ 26 ਇੰਚੀ ਐਡਜਸਟੇਬਲ, ਠੀਕ ਹੈ ਨਾ ਜੀ। 105 ਸਰੀਏ ਦੇ ਵਿੱਚ ਤਿੰਨ ਮਾਡਲ ਬਣਦੇ ਨੇ। ਤੇ ਮੈਂ ਦੱਸਾਂ, ਜਿਵੇਂ 90 ਸਰੀਏ ਦੇ ਵਿੱਚ ਅਸੀਂ ਆਹ ਪਹੀਏ ਵੀ ਲਾਤਾ ਜੀ ਸਾਈਡ, ਜਿਵੇਂ 105 ਸਰੀਏ 'ਚ ਲੱਗਿਆ ਹੋਇਆ, ਕਿ ਰੋਲਰ ਤੁਹਾਡਾ ਰੁਕੇ ਨਾ। 90 ਤੇ 105 ਦੇ ਵਿੱਚ ਦੋਨਾਂ 'ਚ ਵੀਲ ਲੱਗੇ ਹੋਏ। ਆਹ ਦੇਖੋ, ਡਬਲ ਕੇਮ ਸ਼ਾਫਟਾਂ ਨੇ ਜੀ, ਤੇ ਬਹੁਤ ਵਧੀਆ ਮਾਡਲ ਬਣਾਇਆ, FK ਦੇ ਬੈਰਿੰਗ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਜੀ ਇਹਦੇ ਵਿੱਚ। ਜੋ ਸਾਨੂੰ ਹੁਣ ਤੱਕ ਪਹਿਲਾਂ ਕੰਪਲੇਂਟਾਂ ਆਈਆਂ ਸੀ, ਜੋ ਆ ਰਹੀਆਂ, ਸਾਰੀਆਂ ਇਹਨੂੰ ਕੱਢ ਕੇ ਅਸੀਂ ਪਿਛਲੇ ਸੀਜ਼ਨ ਤੋਂ ਲੱਗੇ ਹੋਏ ਹਾਂ ਜੀ ਇਹਦੇ R&D ਕਰਕੇ, ਤੇ ਇੰਨੀ ਵਧੀਆ ਮਸ਼ੀਨਾਂ ਬਣਾਈਆਂ ਨੇ ਜੀ। ਤੁਸੀਂ ਇੱਕ ਵਾਰੀ ਸਾਡੀ ਫੈਕਟਰੀ 'ਚ ਜ਼ਰੂਰ ਵਿਜ਼ਿਟ ਕਰੋ, RS Gurdev Agro Industry, Bhawanigarh, district Sangrur. ਸਾਡੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ। ਜਦੋਂ ਵੀ ਉਹ ਤੇ ਫੋਨ ਕਰੋਗੇ ਤਾਂ ਉਹ ਤੇ ਮੇਰੇ ਨਾਲ ਹੀ ਗੱਲ ਹੋਊ, ਠੀਕ ਆ। ਤੁਹਾਨੂੰ ਵੱਧੋ ਵੱਧ ਜਾਣਕਾਰੀ ਅਸੀਂ ਫੋਨ ਤੇ ਵੀ ਦੇ ਸਕਦੇ ਹਾਂ। ਬਾਕੀ ਤੁਸੀਂ ਸਾਡੀ ਕੰਪਨੀ 'ਚ ਵਿਜ਼ਿਟ ਕਰਕੇ ਲੈਣਾ ਡਿੱਗਰ ਚਾਹੇ ਨਹੀਂ ਲੈਣਾ, ਪਰ ਇੱਕ ਵਾਰੀ ਜ਼ਰੂਰ ਦੇਖ ਕੇ ਜਾਓ ਸਾਡਾ ਡਿੱਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।